ਅੱਜ ਦੀ ਇਸ ਵੀਡੀਓ ਦੇ ਸਪਾਂਸਰ ਨੇ ਜੀ ਇੰਸ਼ੋਰੈਂਸ ਐਡਵਾਈਜ਼ਰ ਅਮਨਵੀਰ ਸਿੰਘ ਵਾਲੀਆ। Life insurance, critical illness insurance, super visa insurance, disability, RRSP, RESP। ਇੱਕ ਭਰੋਸੇਮੰਦ ਨਾਮ ਅਮਨਵੀਰ ਸਿੰਘ ਵਾਲੀਆ। ICE, Immigration and Custom Enforcement, ਜਿਹੜੀ ਇਹ ਇਮੀਗ੍ਰੇਸ਼ਨ ਦੀ ਸ਼ਾਖਾ ਅਮਰੀਕਾ ਦੇ ਵਿੱਚ ਹੈਗੀ ਆ, ਉਹਨਾਂ ਦਾ ਕੰਮ ਹੈ ਕਿ ਜਿਹੜੇ ਇਲੀਗਲ ਲੋਕ ਅਮਰੀਕਾ ਦੇ ਵਿੱਚ ਹੈਗੇ ਨੇ, ਉਹਨਾਂ ਨੂੰ ਫੜਨਾ, ਅਰੈਸਟ ਕਰਨਾ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਡੀਪੋਰਟ ਕਰਨਾ। ਜਿਹੜਾ ਫਿਸਕਲ ਈਅਰ ਸੀ, ਸੈਪਟੈਂਬਰ 30, 2024 ਨੂੰ ਜਿਹੜਾ ਖਤਮ ਹੋ ਗਿਆ ਸੀ, ਉਦੋਂ ਤੱਕ ਵੀ ਆਈਸ ਜਿਹੜੀ ਸੀ ਹਰ ਰੋਜ਼ ਲੋਕਾਂ ਨੂੰ ਅਰੈਸਟ ਕਰਦੀ ਸੀ। ਤਕਰੀਬਨ ਕਹਿੰਦੇ 311 ਲੋਕ ਹਰ ਰੋਜ਼ ਆਈਸ ਅਰੈਸਟ ਕਰਦੀ ਸੀ ਤੇ ਉਹਦੇ ਵਿੱਚੋਂ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਡੀਪੋਰਟ ਕੀਤੇ ਜਾਂਦੇ ਸੀ। ਲੇਕਿਨ ਹੁਣ ਮਿਸਟਰ ਟਰੰਪ ਦੇ ਪ੍ਰੈਜ਼ੀਡੈਂਟ ਬਣਨ ਤੋਂ ਬਾਅਦ ਇਹ ਨੰਬਰਸ ਜਿਹੜੇ ਨੇ ਕਾਫੀ ਹੱਦ ਤੱਕ ਬਦਲੇ ਜਾ ਚੁੱਕੇ ਨੇ, ਇਹ ਤਿੱਗਣੇ ਹੋ ਗਏ ਨੇ। ਆਈਸ ਨੇ ਦੱਸਿਆ ਇਹ ਹੈ ਜੀ, ਉਹ ਕਹਿੰਦੇ 7 ਦਿਨਾਂ ਦੇ ਵਿੱਚ ਅਸੀਂ 7300 ਇਲੀਗਲ ਏਲੀਅਨਸ ਨੂੰ ਡੀਪੋਰਟ ਕੀਤਾ ਹੈ। ਸੋ 7 ਦਿਨ 7300। ਸੋ ਐਵਰੇਜ ਜੇ ਆਪਾਂ ਗੱਲ ਕਰਦੇ ਹਾਂ ਤਾਂ 1000 ਇਲੀਗਲ, ਯਾਨੀ ਕਿ ਬਿਨਾਂ ਦਸਤਾਵੇਜ਼ ਜਿਹੜੇ ਲੋਕ ਅਮਰੀਕਾ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਨੂੰ ਡੀਪੋਰਟ ਕੀਤਾ ਗਿਆ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਦੱਸਿਆ ਸੀਗਾ ਕਿ ਪਿਛਲੇ ਸੰਡੇ ਨੂੰ ਉਹਨਾਂ ਨੇ 956 ਲੋਕ ਜਿਹੜੇ ਸੀ ਉਹ ਗ੍ਰਿਫਤਾਰ ਕੀਤੇ ਸੀ। ਟਿਊਜ਼ਡੇ ਨੂੰ 969 ਅਰੈਸਟ ਹੋਈਆਂ ਸੀ ਸਿੰਗਲ ਡੇ ਦੇ ਵਿੱਚ ਔਰ ਉਹਦੇ ਵਿੱਚੋਂ ਨਾ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਡਿਟੇਨਰਸ ਸੀਗੇ। ਡਿਟੇਨਰਸ ਮਤਲਬ ਉਹ ਲੋਕ ਜਿਨ੍ਹਾਂ ਨੂੰ ਕਿ ਅਮਰੀਕਾ ਤੋਂ ਰਿਮੂਵ ਕੀਤਾ ਜਾ ਸਕਦਾ ਹੈ, ਅਮਰੀਕਾ ਤੋਂ ਬਾਹਰ ਕੱਢਿਆ ਜਾ ਸਕਦਾ ਹੈ। ਸੋ 969 ਦੇ ਵਿੱਚੋਂ 869 ਡਿਟੇਨਰ ਸੀ। ਹੋ ਸਕਦਾ ਹੈ 100 ਲੋਕ ਜਿਹੜੇ ਹੈਗੇ ਨੇ ਉਹਨਾਂ ਤੇ ਕੋਈ ਕੇਸ ਚੱਲੇ ਜਾਂ ਉਹਨਾਂ ਨੂੰ ਵੱਖਰੇ ਤਰੀਕੇ ਦੇ ਨਾਲ ਉਹਨਾਂ ਨਾਲ ਡੀਲ ਕੀਤਾ ਜਾਵੇ, ਲੇਕਿਨ ਤਕਰੀਬਨ 870 ਲੋਕ ਤਾਂ ਜਿਹੜੇ ਨੇਗੇ ਉਹ ਰਿਮੂਵੇਬਲ ਨੇ। ਖੈਰ, ਇਹ ਜਿਹੜੇ ਲੋਕ ਜਿੰਨੇ ਹਾਲੇ ਤੱਕ ਉਹਨਾਂ ਨੂੰ ਡੀਪੋਰਟ ਕੀਤਾ ਗਿਆ, ਉਹ ਦੱਸਿਆ ਇਹ ਜਾ ਰਿਹਾ ਜੀ ਅਫਗਾਨਿਸਤਾਨ, Angola, Bolivia, Brazil, Colombia, Dominican Republic, Ecuador, El Salvador, Guatemala, Honduras, Mexico ਤੇ ਵੈਨਜ਼ੂਏਲਾ ਦੇ ਲੋਕ ਸੀਗੇ। ਔਰ ਇਹਦੇ ਨਾਲ ਬਹੁਤ ਸਾਰੇ ਲੋਕ ਜਿਹੜੇ ਨੇ, ਸਾਰੇ ਅਮਰੀਕਾ ਦੇ ਵਿੱਚ ਜਗ੍ਹਾ ਜਗ੍ਹਾ ਪ੍ਰੋਟੈਸਟ ਹੋ ਰਹੇ ਨੇਗੇ। ਸੈਨ ਡਿਆਗੋ ਨਿਊਜ਼ ਨੇ ਦੱਸਿਆ, ਉਹ ਕਹਿੰਦੇ ਜੀ ਸੈਨ ਡਿਆਗੋ ਦੇ ਵਿੱਚ ਦੋ ਪ੍ਰੋਟੈਸਟ ਕੰਟੀਨਿਊਸਲੀ ਜਿਹੜੇ ਨੇ ਇਕੱਠੇ ਇੱਕੋ ਟਾਈਮ ਦੇ ਉੱਪਰ ਚੱਲੇ ਨੇ ਤੇ ਉਹ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਇੱਥੇ ਅਮਰੀਕਾ ਦੇ ਵਿੱਚ ਜਾਂ ਦੁਨੀਆ ਦੇ ਵਿੱਚ ਕੋਈ ਵੀ ਵਿਅਕਤੀ ਇਲੀਗਲ ਨਹੀਂ ਹੈ, ਸੋ ਸਾਨੂੰ ਇੱਥੇ ਰਹਿਣ ਦੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਹੈ। ਉਹ ਕਹਿੰਦੇ ਇੱਕੋ ਸ਼ਹਿਰ ਦੇ ਵਿੱਚ ਦੋ ਪ੍ਰੋਟੈਸਟ ਜਿਹੜੇ ਹੈਗੇ ਨੇ, ਉਹਦੇ ਵਿੱਚ ਹਜ਼ਾਰਾਂ ਲੋਕਾਂ ਨੇ ਸ਼ਿਰਕਤ ਕੀਤੀ ਹੈ। ਸੈਂਕੜੇ ਲੋਕ ਜਿਹੜੇ ਨੇ ਇੱਕ ਦੇ ਵਿੱਚ ਸੀ, ਸੈਂਕੜੇ ਦੂਸਰੇ ਦੇ ਵਿੱਚ ਸੀ। ਸੋ ਤਕਰੀਬਨ ਟੋਟਲ ਹਜ਼ਾਰਾਂ ਲੋਕ ਜਿਹੜੇ ਨੇ ਉਹਨਾਂ ਨੇ ਆ ਕੇ ਸਰਕਾਰ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਵੀ ਇੱਥੇ ਕੋਈ ਵੀ ਇਲੀਗਲ ਨਹੀਂ ਹੈ, ਸੋ ਸਾਨੂੰ ਇੱਥੇ ਰਹਿਣ ਦੀ ਇਜਾਜ਼ਤ ਦਿੱਤੀ ਜਾਵੇ। ਬਟ ਆਈਸ ਹੈ ਜਿਹੜੀ, ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ, ਉਹਨਾਂ ਨੇ ਪਹਿਲਾਂ ਨਾਲੋਂ ਤਿੰਨ ਗੁਣਾ ਵੱਧ ਲੋਕ ਗ੍ਰਿਫਤਾਰ ਕਰਨੇ ਸ਼ੁਰੂ ਕਰਤੇ ਨੇ ਤੇ ਡੀਪੋਰਟ ਵੀ ਕਰਨੇ ਸ਼ੁਰੂ ਕਰ। ਅੱਜ ਦੀ ਇਸ ਵੀਡੀਓ ਦੇ ਸਪਾਂਸਰ ਨੇ ਜੀ ਇੰਸ਼ੋਰੈਂਸ ਐਡਵਾਈਜ਼ਰ ਅਮਨਬੀਰ ਸਿੰਘ ਵਾਲੀਆ। Life insurance, critical illness insurance, super visa insurance, disability, RRSP, RESP, ਇੱਕ ਭਰੋਸੇਮੰਦ ਨਾਮ ਅਮਨਬੀਰ ਸਿੰਘ ਵਾਲੀਆ।